I can't understand.
I can't understand.
ਅੱਗੇ ਅੱਗੇ ਕੀ ਕਹਿਣਾ ਇੰਗਲਿਸ਼ ਦਾ?
ਤੂੰ ਸਤਿ ਸ੍ਰੀ ਅਕਾਲ ਬੁਲਾ ਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੇਲੇਲੂਇਆ ਕਹਦੇ।
ਅਰੇ
ਹਾਲੇਲੂਇਆ, ਅਸਲਾਮ ਅਲੈਕੁਮ।
ਹਾਂ,
ਜਿਵੇਂ ਉਹ ਨਾਲ ਉਹ ਕੰਮ
ਦੁੱਕੀ ਚੱਕ ਦਿਆਂਗੇ, ਧੌਣ ਦੇ ਗੁੱਡਾ ਰੱਖ
ਰੱਖ
ਰੱਖ ਦੇ,
ਦਿਆਂਗੇ।
ਦਿਆਂਗੇ।
ਉਹ ਕੰਮ ਕਰੇ ਕੈਪਟਨ ਦੀ ਸਰਕਾਰ।
ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ।
ਸਾਡਾ ਆਪਣਾ
ਬ੍ਰਹਮਿੰਦਰਾ
ਸਾਡਾ ਹੈਗਾ, ਹੁਣ
ਚਲੋ,
ਸਾਡਾ ਤਾਂ ਮਾਸੜ ਦੀ, ਸਹੀ ਗੱਲ ਆ।
ਮਾਸੜ ਵੀ ਨਹੀਂ ਰਿਹਾ।
ਮਸੜੀ ਸਨੋ
welcome ਅਗੇਨ guys.
ਉਵੇਂ ਤਾਂ ਹੈਗਾ, ਉਵੇਂ ਤਾਂ
ਸੀ ਸੀ is ਨੋ।
ਅੱਜ ਪਤਾ ਕੁਛ ਅੱਜ ਕੀ ਕਰਨਾ ਤੈਂ ਸਾਜੂ?
ਹੈਗਾ।
ਅੱਜ ਮੈਂ ਤਾਂ ਯਾਰ ਗੱਲ ਸੁਣ ਲਾ
ਕੱਖ ਨਹੀਂ ਕਰਨਾ, ਆਪਾਂ ਨੂੰ ਕੁਛ ਨਹੀਂ ਪਤਾ ਹੁੰਦਾ ਜਦੋਂ ਘਰੋਂ ਨਿਕਲਦੇ ਆਪਾਂ ਕਰਨਾ ਕੀ ਆ।
ਮੇਰੀ, ਮੇਰੇ ਗੱਲ ਸੁਣ। ਹਰ ਪਹਿਲਾਂ ਆਪਾਂ ਜਾਵਾਂਗੇ, ਕੀ ਜਾਵਾਂ ਪਹਿਲਾਂ?
ਰਤਨ ਦੇ
ਉਹੀ ਤਾਂ ਗੱਲ ਆ, ਕੱਖ ਨਹੀਂ ਪਤਾ ਹੁੰਦਾ ਜਦੋਂ ਘਰੋਂ ਨਿਕਲਦੇ ਆ।
ਉਹ ਰਤਨ ਦਾ ਫੋਨ ਤਾਂ ਕਰੋ, ਮੈਂ ਛੱਡ ਦੇ ਨੂੰ ਲੱਗ ਸਾਹਮਣੇ ਕਰੀ ਫੋਨ ਉਹਨੂੰ, ਪਤਾ ਲੱਗੇ ਯਾਰ।
ਔਰ ਜਾਨਵਰਾਂ ਤੋਂ ਭੋਰਾ ਬੰਦੇ ਜੇ ਤਾਂ ਬਣ ਜਾਈਏ, ਫਿਰ ਦੇਖਦੇ ਆ ਕੀ ਕਰਨਾ।
ਰਤਨ।
ਗੋਲਾ ਯਾਰ, ਗੋਲੇ ਵੀਰੇ ਬਾਏ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my channel.
Hello guys, how are you?
ਆਖਿਰਕਾਰ ਤਿਆਰ ਤਿਉਰ ਹੋ ਕੇ ਨਾਭੇ ਪਹੁੰਚ ਚੁੱਕੇ ਆ।
ਅੱਜ ਅੱਜ ਨਵਾਂ ਨਵਾਂ ਮੁੰਡਾ ਲੈ ਕੇ ਆਇਆ ਸੀ।
ਆਹ ਤਾਂ ਹੈ ਨਹੀਂ, ਮੈਂ ਨਾ ਆਇਆ ਨਹੀਂ ਲੇਕਿਨ
ਹਾਂ, ਇਹ ਤਾਨੇ ਮਾਰ ਰਹੇ ਸੀ ਸਾਨੂੰ ਵਲੋਗਾਂ ਦੇ, ਇਹਨੂੰ ਵਿੱਚ ਲੈਨੇ, ਹੁਣ ਇਹਨੂੰ ਵੀ ਤਾਨੇ ਪੈਣਗੇ।
ਹਾਂ ਹਾਂ, ਦੱਸ ਇਹਦੇ ਦਾਦੂ, ਆਪਦੇ ਦਾਦੂ ਪਾਪਾ ਬਾਰੇ ਦੱਸ
ਖਾਣੇ ਪੈਣੇ
ਹਾਂ
ਦੱਸ ਦੱਸ ਦੱਸ।
ਚੜਨੇ
ਇਹਦੇ ਦਾਦੂ ਐਕਚੁਅਲੀ ਜੀ ਨਾ ਫੌਜ ਚ, ਇਹਦੇ ਦਾਦੂ ਫੌਜ ਚ ਰਿਟਾਇਰ ਹੋਏ ਨੇਗੇ।
ਓਹੋ, ਹੁਣ ਫਿਰ ਸਰਾਜ ਕੀ ਕਰਨਾ?
ਇਹਦੇ ਦਾਦੂ ਦੀ ਅੱਸੀ ਹਜ਼ਾਰ ਰੁਪਇਆ ਪੈਨਸ਼ਨ ਆਈ, ਉਹਦੇ ਚ ਇਹਨਾਂ ਨੂੰ
ਹੈਗੀ ਆ,
ਹਾਂ
ਚਾਰੇ ਭਾਈਆਂ ਨੂੰ ਅੱਸੀ ਅੱਸੀ ਰੁਪਏ ਦੇ ਦਿੰਦਾਗਾ।
ਬਾਕੀ ਅੱਸੀ ਅੱਸੀ ਹਜ਼ਾਰ ਰੁਪਏ ਰੱਖਦਾ ਉਹ, ਬਾਕੀ ਅੱਸੀ ਅੱਸੀ ਰੁਪਏ ਦਿੰਦਾ।
ਓਹੋ,
ਲੈ ਜੇ ਅੱਸੀ ਅੱਸੀ ਤੋਂ ਤੇ ਅੱਸੀ ਹਜ਼ਾਰ ਬਚੇ ਨਹੀਂ, ਤਾਂ ਹੀ ਕਹਿਣਾ ਪੜ੍ਹ ਲਿਆ ਕਰੋ, ਪੜ੍ਹ ਲਿਆ ਕਰੋ।
ਹਾਂ
ਹੁਣ ਫਿਰ ਸਰਾਜ ਕੀ ਕਰਨਾ ਚਾਹੇਗਾ ਅੱਜ?
ਅੱਜ ਸਰਾਜ ਦੇ ਵਾਲਾਂ ਤੇ ਲਿੱਦ ਲਵਾਉਣੀ ਆ, ਧਵਾ ਕੇ ਲੈ ਕੇ ਜਾਣੇ ਨੇ।
ਓਹੋ
ਸਮਾਨ ਨਾ
ਸਹੀ ਗੱਲ ਆ ਸਰਾਜ, ਅੱਜ ਤੈਨੂੰ ਹੈਂਡਸਮ ਬਣਾ ਦੇਣਾਗਾ ਵੀ ਜਿਹੜਾ ਕਹਿਣਗੇ।
ਸਰਾਜ, ਇੱਧਰ ਗੱਲ ਕਰ ਬ్రో।
ਹਾਂ
ਹਾਂ ਵੀ ਅੱਜ ਤਾਂ ਤੈਨੂੰ ਕਹਾਏ ਦੇਣਾਗਾ
ਅੱਜ ਮੈਂ ਤੇ ਕਰਾਣੇ ਨੇ ਵਾਲ ਯਾਰ।
ਅੱਜ ਕਟਿੰਗ ਕੁਟਿੰਗ ਕਰਾ ਕੇ ਹੋ ਜੀਏ ਸਹੀ ਫਿਰ।
ਵੀ ਭਾਬੀ ਮੁੰਡਾ ਕਿਹੜੇ ਪਿੰਡ ਦਾ, ਗੁਲਾਬੀ ਰੰਗ ਤੋਂ ਗੁਲਾਬੀ ਨੋਟ ਵਾਰਦਾ।
ਹਾਂ
ਬਾਬੀ
ਵਾਹ, ਆਪਾਂ ਨੇ ਵਾਰਨੇ ਨਹੀਂ ਹੈਗੇ ਕਿਉਂਕਿ ਆਪਾਂ ਨੇ ਹਜੇ ਇਹਦੇ ਵੀ ਦੇਣੇ ਨੇ।
ਚੱਲ ਆ ਜਾ, ਅੱਜ ਦੁਨੀਆਦਾਰੀ 'ਚ ਰਹਿਣ ਜੋਗੇ ਹੋ ਜਾਈਏ ਨਾ ਧੋ ਕੇ।
ਚਲੋ ਨਹਾਉਣ ਜੋਗੇ ਹੋ ਜੀ ਬਸ। ਅੱਜ ਮੈਂ ਨਹਾਇਆ ਨਹੀਂਗਾ ਦੋ, ਮੈਨੂੰ ਪੂਰੇ ਪੰਜ ਦਿਨ ਹੋ ਗਏ
ਹਾਂ, ਕਿੰਨੇ ਦਿਨ ਹੋ ਗਏ?
ਇੱਧਰ ਆ ਜਾ, ਇੱਧਰ ਹੋ ਜਾ, ਇੱਧਰ ਹੋ ਜਾ, ਚਾਂਪ ਵਾਲਾ ਬਾਬਾ ਆ ਰਿਹਾ।
ਰਾਤ
ਤਿੰਨ ਦਿਨ ਕੈਰਾਟਿਨ ਤੋਂ ਪਹਿਲਾਂ, ਦੋ ਦਿਨ ਕੈਰਾਟਿਨ ਤੋਂ ਬਾਅਦ, ਪੰਜ ਦਿਨਾਂ ਬਾਅਦ ਆਖਿਰਕਾਰ ਪਿੰਡੇ ਨੂੰ ਅੱਜ ਪਾਣੀ ਦਿਖਾਇਆ ਜਾਊ।
ਪੰਜ ਪੰਜ ਦਿਨ ਹੋ ਗਏ ਮੈਨੂੰ।
ਆ ਜਾ ਬਈ। ਉਹ ਤੂੰ ਤਾਂ ਇੱਧਰ ਆ ਜਾ, ਉਹਨਾਂ ਨੇ ਪਹਿਲਾਂ ਹੀ ਲਿਖਤਾ, ਕਹਿੰਦਾ ਸਕੂਟਰ ਨਹੀਂ ਅੰਦਰ ਵਾੜਨਾ ਹੈਗਾ।
ਇਹਨੂੰ ਇੱਥੇ ਬੋਲਟ ਨਾਲ ਸਟੈਂਡ ਤੇ ਲਾਓ।
ਸਹੀ ਗੱਲ ਆ। ਇੱਕ ਇੱਕ ਤਾਂ ਪੌੜੀਆਂ ਆਏ ਨੇ, ਐਂ ਲੱਗ ਰਿਹਾ ਨਾ ਵੀ ਉੱਤੇ ਜਾ ਕੇ ਬੱਦਲਾਂ 'ਚ ਨਿਕਲਾਂਗੇ, ਵੀ ਅੱਗੇ ਆਪਾਂ ਨੂੰ ਉਹ ਮਿਲੂਗਾ।
ਸਹੀ ਗੱਲ ਆ। ਅੱਜ ਰੱਬ ਨਾਲ ਮੁਲਾਕਾਤ ਹੋ ਜਾ ਕੇ।
ਸਹੀ ਗੱਲ ਆ। ਉਹ ਦੇਖੋ ਓਏ, ਉਹ ਦੇਖੋ ਬਾਬੇ, ਉਹ ਤੇ ਇੰਦਰ ਦੇਵਤਾ।
ਅੱਜ ਸਾਰੇ ਦੁੱਖਾਂ ਦਰਦਾਂ, ਰਣਜੀਤ ਹੋਏਗਾ। ਅੱਜ ਸਾਰੇ ਪਾਪਾਂ ਦਾ ਹਿਸਾਬ ਹੋਊਗਾ ਬਈ।
ਸਹੀ ਗੱਲ ਆ।
ਚੱਲ ਆ ਜਾ, ਆ ਜਾ, ਮਿਲਦੇ ਆ ਉਹਨੂੰ।
So elegant, just looking like a how.
ਛੱਡ ਕੇ ਮੈਨੂੰ ਦੇਖ ਲੈ, ਲਿਫਟਾਂ ਲੈ ਲੈ ਪਹੁੰਚ ਰਿਹਾ ਭਰਾਵੋ। ਇਹੋ ਜਿਹੇ ਬੰਦੇ ਵੀ ਨਾ ਹੋਣ। ਤੁਸੀਂ ਯਾਰ ਛੱਡ ਕੇ ਮੈਂ ਰੇੜੀ 'ਚ ਆਇਆ।
ਤੂੰ ਕਿਵੇਂ ਫਿਰ ਰਿਹਾ ਉਰੇ? ਚੱਲ ਕੋਈ ਨਹੀਂ, ਉੱਥੇ ਅੰਦਰ ਬੈਠੇ ਨੇ, ਖਾ ਰਹੇ ਨੇ, ਰੇਡ ਪਾਉਣੇ ਇਹਨਾਂ ਦੇ।
ਤੂੰ ਕਿੱਥੇ ਸੀ?
ਹੈਂ ਓਏ ਮੈਂ ਤਾਂ ਛੱਡ ਕੇ ਵਗ ਉਹ ਅੰਦਰ ਬੈਠੇ ਨੇ ਅੰਦਰ।
ਤੂੰ ਕਿੱਥੇ ਸੀ? ਸਭ ਨਾਲ ਧੱਕਾ ਹੋ ਗਿਆ।
ਯਾਰ ਇਹ ਕੀ ਗੱਲ ਕੀ ਆ? ਇਹ
ਆਹ ਖਵਾ ਰਿਹਾ ਬਾਈ, ਆਹ ਖਵਾ ਰਿਹਾ।
ਖਵਾਰੇ ਵਾਲੀ ਗੱਲ ਨਹੀਂ, ਛੱਡ ਕੇ ਆਉਣ ਦੀ ਕੀ ਮਤਲਬ ਹੋਇਆ ਤੁਹਾਡਾ? ਇਹਨਾਂ ਨੂੰ ਚਾਬੀ ਨਹੀਂ ਫੜਾਉਣੀ ਅੱਜ ਤੋਂ ਬਾਅਦ ਗੱਡੀ ਦੀ।
ਮੇਰੇ ਕੋਲ ਤਾਂ ਆਪ ਨਹੀਂ ਕੀ, ਮੈਨੂੰ ਤਾਂ ਆਪ ਨਹੀਂ ਪਤਾ ਕਿੱਥੇ ਆ।
ਇਹ ਤਾਂ ਆਪ ਰੇੜੀ ਤੇ ਆਇਆ, ਇਹ ਤੈਨੂੰ ਚਾਬੀ ਕੀ ਫੜਾਊਗਾ?
ਨਹੀਂ ਰੇੜੀ ਤੂੰ ਪਹੁੰਚ ਗਿਆ ਰੇੜੀ ਤੇ? ਮੈਂ ਤਾਂ ਰੇੜੀਆਂ 'ਚ ਬਹਿ ਬਹਿ ਆਇਆ ਉਰਾ ਤੰਨੇ।
ਇਹਨੇ ਇਤਰਾਜ਼ ਨੇ ਗੱਲ ਮਾੜੀ
ਉਹ ਕੋਈ ਗੱਲ ਨਹੀਂ,
ਕਹਿੰਦਾ ਹੁਣ ਵਾਲ ਕੱਟੇ ਨੇ, ਨਿਖਰ ਕੇ ਤਾਂ ਰੂਪ ਹੁਣ ਆਇਆ ਬਾਹਰ।
ਮੈਂ ਕੁਛ ਨਹੀਂ ਕਰਿਆ ਤੁਹਾਨੂੰ।
ਤੈਨੂੰ ਚਾਹ ਪਿਲਾਉਣਾ, ਤੈਨੂੰ ਚਾਹ ਦੱਸ ਕਿਹੜੀ ਪੀਵੇਂਗਾ?
ਹਾਂ, ਚਾਹ ਪਿਆਉਣਾ ਤੈਨੂੰ ਲੌਂਗ
ਕਿਹੜੀ ਪੀਵੇਂਗਾ?
ਰੋਜ਼ ਵਾਲੀ ਬਰੋ,
ਲੈਸੀ ਵਾਲੀ।
ਪੰਜ ਵਾਲੀ ਕੇ ਦਸ ਵਾਲੀ?
ਰੋਜ਼ ਵਾਲੀ ਚਾਹ ਪੀਊਂਗਾ, ਦਸ ਪੰਦਰਾਂ ਗਾਲਾਂ ਕੱਢੂੰਗਾ ਤੈਨੂੰ।
ਕੱਟ ਪਵਾਤੇ ਮੁੰਡੇ ਨੇ ਕਹਿੰਦਾ ਸਿਰ ਤੇ।
ਤੈਨੂੰ ਬਾਹਰੇ ਜਾ ਕੇ ਚਾਹ ਪਿਲਾਉਂਗਾ।
ਪੀਜ਼ਾ ਪੀਜ਼ਾ ਵੀ ਖਾਊਂਗਾ, ਫਰਾਈਜ਼ ਵੀ ਖਾਊਂਗਾ।
ਗਾਇਸ ਕਹਿ ਗਿਆ ਮੈਂ
ਯੈਸ।
ਜਾ ਕੇ ਆ ਚੱਲ ਅੱਜ ਨੂੰ ਖਵਾ ਦੇ।
ਹੋਰ ਤੂੰ ਕਿਹੜੀ ਪੀਏਗਾ?
ਬਾਗਨ ਮੈਂ ਵੀ ਖਾਊਂ, ਮੈਂ ਵੀ ਖਾਊਂ।
ਤੂੰ ਵੀ। ਓਏ ਫਰਾਈਜ਼ ਲੋਡਡ ਕਰਾ ਦੇ। ਚਲੋ ਬਈ ਚੱਕ ਲੋ, ਰੱਬ ਦਾ ਨਾਮ ਲੈ ਕੇ ਆਉਣ ਦਾ।
ਇਹ ਵਾਲੀ ਵੱਧ ਚੱਲੀ ਹੋਈ ਜਿੱਥੇ ਪਈ ਹੋਈ।
ਭੁੱਖ ਬੇਇੰਤਹਾ ਲੱਗੀ ਪਈ ਆ। ਰਸਤੇ ਦੇ ਵਿੱਚ ਹੀ ਪਤਾ ਕਿੰਨੇ ਵਾਹਨ। ਅੱਜ ਸਹੀ ਨੇ ਤਾਂ ਨਜ਼ਾਰਾ ਲੰਚ ਦਾ ਹੀ ਪਾਣੀ ਆ ਗਿਆ ਨਾ ਜੋ ਲੰਚ
ਚੱਕ ਵੀ ਕਰਨ ਪਾ ਦੇ ਬਾਡੇ। ਇਹ ਤਾਂ ਰੋਣ ਲੱਗ ਗਿਆ।
ਭੁੱਖੇ ਸਾਧੂਆਂ ਦਾ ਲੰਗਰ ਛਕਾਤਾ ਅੱਜ ਤੈਨੂੰ।
ਆਹ ਦੇਖ ਤੇਰੇ ਆਹ ਬਿੱਲੀ ਨੇ ਤੇਰੇ ਨੌਂਦਰਾਂ ਦਾ ਮਾਰੀਆਂ ਹੋਈਆਂ ਦਿਖਾ ਯਾਰ, ਇਹਦੇ ਪਰਚਾਂਟੇ ਮਾਰੇ।
ਹੋਰ ਯਾਰ ਵਲੌਗ ਬਣਾਉਣ ਗਿਆ ਸੀ, ਬਿੱਲੀ ਲਵੇ, ਬਿੱਲੀ ਨੇ ਫੜ ਲਿਆ।
ਤੂੰ ਆਹ ਇੰਨੀ ਦੂਰ ਕਿਉਂ ਰੱਖਿਆਗਾ ਇਹਨੂੰ? ਤਾਂ ਤੂੰ ਤੇਰੇ ਵਾਸਤੇ ਹੀ ਆ, ਇਕੱਲੇ ਵਾਸਤੇ, ਤੈਨੂੰ ਪਤਾਗਾ।
ਪਰਾਂ ਹੋਇਆ ਹੁਣ।
ਮੈਂ ਤਾਂ ਅੱਜ ਮੇਰਾ ਤਾਂ ਵਰਤ ਹੈਗਾ।
ਇਹ ਵੀ ਬਲੌਗ ਹੋਈ ਖੜੀ ਆ।
ਲੈ ਬਈ ਤੇਰਾ ਇਹਦਾ ਵਰਤ ਘਲਾ ਦਈਏ।
ਓਏ ਸਰਾਜ
ਓਏ
ਇੱਧਰ ਵਰਤ ਘਲਾ ਦਿਆਂ ਕਿ ਮੈਂ ਤਾਂ ਇੱਧਰ ਇੱਕ ਪ੍ਰਸਾਦ
ਆ ਜਾ।
ਚਲੋ ਜੀ।
ਉਹ ਕਿਹਨੇ ਮਿਰਚਾਂ ਪਈਆਂ ਨੇ ਇਹ?
ਓ ਯਾਰ ਬੜਾ ਕਿਸੇ ਨੇ ਸੜਕ ਤੇ ਹੀ ਤੜਕਾ ਲਾਇਆ ਹੈ।
ਕਾਬੀ ਦਲਵੀਰੋ ਗਾਣੀ
ਕਰਦੀ ਮਿੰਤਾਂ ਮਰ ਜਾਣੀ।
ਕਰਦੀ ਮਿੰਨਤਾਂ ਜਾਣੀ ਸੁੱਚੇ ਦੇ ਬਾਜ ਕੱਢ ਦੇ, ਬਾਜ ਕੱਢ ਦੇ।
ਹੈਂ
ਬ੍ਰੈਡ ਆਇਓ ਵੀ ਯੰਤਰ ਫੜਿਆ ਇੱਕ।
ਆ ਜਾਓ, ਆ ਜਾਓ।
ਆ ਹਣੀ ਨੂੰ ਦਿਖਾ, ਹਣੀ ਨੂੰ।
ਹਨੀ ਆ ਜਾਗੋ ਦੀ ਹਨੀ
ਪ੍ਰੈਸ ਦੇ ਬਲ ਤੇ ਜੇ ਇੱਕ ਵੀ ਉਹ ਹੋ ਗਿਆ ਨਾ ਅੱਜ ਤੇਰਾ ਸਿਰ ਕੱਟ ਦੂੰ।
ਹਨੀ ਪ੍ਰੈਸ ਕਰਦੇ ਭਾਈ, ਇਹ ਚ ਲਾਈਟ ਮਚਾਉਣੀ ਅਸੀਂ।
ਹੇ ਘੁੰਗਟ ਵਾਲੀ ਇਧਰ ਦੇਖ,
ਪਰਾਂ ਹੋਇਆ ਬ్రో।
ਆ ਚੱਲ ਵੀ।
ਆਈ ਕਰ ਜਗਮਗ ਵਾ ਜਗਮਗ ਕਰ ਦੇ।
ਮਾਈ ਗॉड, ਗਾਣਾ ਵੀ ਚੱਲੂ।
ਓ ਹੋ, ਆਪਣੀ ਕਿਸਮਤ ਆਪਣੇ ਬਲੌਗਾਂ ਵਾਂਗੂ ਇਹ ਵੀ
ਓਹੋ
ਉੱਥੇ ਲਾ ਦੇ ਨਾ, ਉੱਥੇ ਲਾ ਦੇ, ਇੱਧਰ
ਡੈਡ।
ਸਹੀ ਗੱਲ ਆ।
ਇੱਧਰ ਇੱਧਰ।
She is no more.
ਆ ਚੱਕ ਫਿਰ।
ਕੈਂਸਲ
ਪਹਿਲੀ ਨੋ ਮੋਰ ਕਹਤਾ।
ਛੱਡ ਦੇ।
ਆ ਗਿਆ ਜੀ, ਆ ਗਿਆ ਸਾਗ ਵਾਲਾ ਭਾਈ, ਸਾਡੀ ਗਲੀ ਵਿੱਚ ਹੀ ਆ ਗਿਆ।
ਆ ਗਿਆ ਸਾਗ ਵਾਲਾ ਭਾਈ ਆ ਗਿਆ।
ਮੈਂ
ਪਾਂਡੇ ਕਲੀ ਕਰਾ
ਠੀਕ ਹੈ।
ਓਏ ਨਹੀਂ, ਓਏ ਨਹੀਂ, ਉਹ ਪੂਰਾ ਆ ਗਿਆ ਜੀ, ਆ ਗਿਆ ਸਾਗ ਵਾਲਾ ਭਾਈ ਆ ਗਿਆ।
ਲੋ। ਆ ਗਿਆ ਸਾਗ ਵਾਲਾ ਭਾਈ ਆ।
ਅਦਰਕ ਮੇਥੇ ਧਨੀਆ ਮੂਲੀ।
ਆਦਰ ਇੱਥੇ ਧਨੀਆ ਪਾਲਕ।
ਮਤਰ ਲਓ। ਹਾਂ ਓਏ।
ਓਹੋ,
ਇਹ ਸ਼ਾਲ ਲੈ ਲੋਈਆ ਕੋਟੀਆ।
ਲਾ ਦੇ ਹੋਕਾ, ਠੰਡਾ ਤਾਂ ਨਹੀਂ ਨਿਕਲ ਰਿਹਾ ਕੋਈ ਘਰਾਂ ਚੋਂ ਯਾਰ, ਨਹੀਂ ਤਾਂ ਤੇਤੋਂ ਲੈ ਲੈਂਦਾ ਕੋਈ ਕੁਛ ਨਾ ਕੁਛ।
ਹੋਰ ਚਾਏ ਚਾਏ।
ठंड।
ओके भैया।
कैसे हो भैया जी?
अंकल, तीखे वाला, तीखे वाला अंकल।
ਅਰੇ ਇੱਕ ਮਿੰਟ, ਉਹ ਪਾਣੀ ਪਾਈ ਮਿੱਠਾ ਯਾਰ।
हेलो कर दो इनको।
Hello hello.
Hello, ਮਿੱਠਾ ਪਾਣੀ ਪਾਈ ਵੀਰੇ, ਪਾਣੀ ਪਾ
<laughs> अरे गोलगप्पे आज सामने से लेना चाहिए। <laughs>
क्या?
ਦੇ ਪਾਣੀ
नहीं नहीं,
ਜਾ ਉਹਦੇ ਪ੍ਰਮੋਸ਼ਨ ਕਰ।
ਲੈ ਪਾਣੀ,
क्या बनाते हो आप?
ਮੈਨੂੰ ਪਾ ਦੇ।
ਪਾਣੀ ਪਵਾ ਕੇ ਦਵਾਂ।
गोलगप्पे।
कहाँ पे?
ਉਹ ਪਾਣੀ ਪਿਆ ਦੋ ਮੇਰਾ, ਮੈਨੂੰ
नाभे में,
नाभे में कहाँ पे?
ਮਿਰਚਾਂ ਲੱਗ ਰਹੀਆਂ ਨੇ, ਪਾਣੀ
ਵੀਰੇ।
एड्रेस बताओ अपना।
नाभे में पटियाला गेट।
पटियाला गेट।
हाँ जी।
कितने बजे आते हो?
मैं यहाँ शाम को आता हूँ चार बजे से अ, नौ बजे तक।
हाँ, क्या नाम है आपका?
हम्म। अमन।
अमन।
हाँ जी।
चार से नौ। कहाँ से हो?
एमपी।
एमपी।
ਬਾਈ ਯਾਰ, ਪਾਣੀ ਪਾਈ।
इनको बोलो कि Subscribe कर लो हमें
हाँ भाई, Channel इनका Subscribe कीजिए भाई।
ਹੈਲੋ guys.
और हमारे पास पहुंचिए जरूर।
हाँ जी भाई।
हमारे पास बिल्कुल टेस्ट लीजिए, बिल्कुल मस्त एक नंबर गोलगप्पा बनाते हैं।
हाँ भाई, विजिट जरूर करना इनको।
हाँ, अच्छा बंदा है जी। चलो मिलते हैं, bye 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 bye.
<laughs> Bye bye.